ਪਰ ਜਦ ਉਹ ਸਮੁੰਦਰ ਵਿੱਚ ਮਿਲ ਗਈ, ਫਿਰ ਬੂੰਦ ਥੋੜੋ ਰਹੀ, ਫਿਰ ਉਹ ਬੂੰਦ ਹੀ ਸਮੁੰਦਰ ਹੈ। ਉਸ ਬੂੰਦ ਦਾ ਨਾਮ ਹੀ ਸਮੁੰਦਰ ਹੈ। ਇਹ ਹੈ ਗੁਰੂ ਦੀ ਕਥਾ ਕੀਰਤਨ। ਇਸ ਗੁਰੂ ਦੇ ਗੁਣ ਸੁਣੀ ਜਾਓ, ਗੁਰੂ ਦੀ ਮਹਿਮਾ ਕਰੀ ਜਾਓ, ਗੁਰੂ ਦੀ ਸਿਫਤ ਸੁਣੀ ਜਾਓ, ਗੁਰੂ ਦੀ ਬਾਣੀ ਪੜ੍ਹੀ ਜਾਓ, ਤੇ ਇੱਕ ਦਿਨ ਕਿੱਥੇ ਪੁੱਜੋਗੇ? ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਿਛ ਨਾਹੇ। ਜਲ ਤੇ ਉਪਜਤ ਰੰਗ ਜਿਉ ਜਲ ਹੀ ਬਿਖੈ ਸਮਾਹਿ। ਇਸੇ ਕਰਕੇ ਸਿਫਤ ਸਲਾਹ ਨਾਲ ਸਾਨੂੰ ਜੋੜਿਆ। ਧੰਨ ਭਾਗੀ ਹੋ ਜੋ ਨਿਤ ਨੇਮ ਅਨੁਸਾਰ ਆ ਕੇ ਸਤਿਗੁਰਾਂ ਦੇ ਚਰਨਾਂ ਦੀਆਂ ਹਾਜ਼ਰੀਆਂ ਭਰਦੇ ਹੋ। ਕੱਲ੍ਹ ਦਾ ਸ਼ਾਮਾਂ ਦਾ ਦੀਵਾਨ ਤੁਹਾਡੇ ਚਰਨਾਂ ਵਿੱਚ ਹੋਰ ਹੈ ਸੇਵਾ। ਸਮੇਂ ਸਿਰ ਆਇਓ, ਥੋੜ੍ਹਾ ਜਿਹਾ ਉੱਦਮ ਕਰਿਆ ਕਰੋ। ਕੱਲ੍ਹ ਨੂੰ ਸੈਚਰਡੇ ਹੈ, ਛੁੱਟੀ ਦਾ ਦਿਨ ਹੈ। ਜੇ ਤੁਸੀਂ ਥੋੜ੍ਹਾ ਜਿਹਾ ਸਾਝਰੇ ਆ ਜਾਓਗੇ ਤੇ 10 ਮਿੰਟ ਹੋਰ ਤੁਹਾਡੇ ਨਾਲ ਕੋਈ ਗੁਰੂ ਦੀ ਗੱਲ ਸਾਂਝੀ ਕਰ ਲਵਾਂਗੇ। ਪੜ੍ਹ ਲਓ ਧਾਰਨਾ ਫੇਰ। ਨਾ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ। ਨਾ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਨਾ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ। ਨਾ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਨਾ ਮਿਲੈ ਤਾਂ ਜੀਵਾ, ਨਾ ਮਿਲੈ ਤਾਂ ਜੀਵਾ।
ਨਾ ਮਿਲੈ ਤਾਂ ਜੀਵਾ, ਨਾ ਮਿਲੈ ਤਾਂ ਜੀਵਾ।
ਨਾ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ। ਨਾ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਨਾ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ। ਨਾ ਮਿਲੈ ਤਾਂ ਜੀਵਾ ਨਾਨਕ ਨਾਮ ਮਿਲੈ।
ਭੁੱਲਾਂ ਤੋਂ ਖਿਮਾ ਬਖਸ਼ਣੀ, ਅੱਗੋਂ ਲਈ ਸੁਮੱਤ ਬਖਸ਼ਣੀ। ਆਏ ਹੋਏ ਗੁਰੂ ਸਵਾਰੇ ਗੁਰਮੁਖ ਪਿਆਰਿਆਂ ਤੋਂ ਜੁੜੋ ਗੁਰਬਾਣੀ ਦੀ ਕਥਾ ਨਾਲ, ਕਰੋ ਜਨਮ ਸਫਲੇ, ਲਾਓ ਘੜੀਆਂ ਨੂੰ ਲੇਖੇ। ਸਤਿਗੁਰ ਆਪ ਜੀ ਦੀ ਭੇਟਾ ਨੂੰ ਦਰ ਪ੍ਰਵਾਨ ਕਰਨ, ਆਪ ਸਰਬੱਤ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।